ਕਿਸੇ ਨੂੰ ਪਤਾ ਵੀ ਅਸੀਂ ਆਏ ਆ ਕਿ ਨਹੀਂ ਉੱਥੇ, ਕਿਸੇ ਨੂੰ ਪਤਾ ਨਹੀਂ।
ਇਹ ਦੇਖੋ, ਬੀਜੇਪੀ ਦੇ ਗੁੰਡਿਆਂ ਵੱਲੋਂ ਕਿਵੇਂ ਮਾਸੂਮ ਬੱਚਿਆਂ ਤੇ ਹਮਲਾ ਕੀਤਾ ਗਿਆ। ਇਹ ਗੁਰਦੁਆਰਾ ਗੋਲੂਵਾਲਾ ਗੋਲੂਵਾਲਾ ਸਾਹਿਬ ਮਹਿਤਾਬਗੜ੍ਹ ਮੰਡੀ ਵਿਖੇ। ਦੇਖੋ ਕਿੰਨਾ ਛੋਟਾ ਮਾਸੂਮ ਬੱਚਾ ਹੈ, ਬਾਰਾਂ ਕੁ ਸਾਲ ਦਾ ਬੱਚਾ ਹੈ। ਬਾਰਾਂ ਸਾਲ ਦੇ ਬੱਚਿਆਂ ਤੇ ਬੀਜੇਪੀ ਦੇ ਗੁੰਡਿਆਂ ਵੱਲੋਂ ਕਿੱਦਾਂ ਹਮਲਾ ਕੀਤਾ ਗਿਆ। ਉਹ ਦੇਖੋ ਛੋਟਾ ਬੱਚਾ ਪਿਆ। ਛੋਟੇ ਬੱਚੇ ਤੱਕ ਨਹੀਂ ਬਖਸ਼ੇ ਗਏ। ਇਹ ਮਾਸੂਮ ਬੱਚਾ ਦਸ ਸਾਲ ਦਾ ਬੱਚਾ ਹੈ, ਦਸ ਸਾਲ ਦਾ ਬੱਚਾ, ਦੇਖੋ ਕੀ ਹਾਲ ਕੀਤਾ ਦਸ ਸਾਲ ਦੇ ਬੱਚੇ ਦਾ। ਇਹ ਬੀਜੇਪੀ ਦੇ ਗੁੰਡਿਆਂ ਦਾ ਕਰਤੂਤ ਹੈ ਜਿਨ੍ਹਾਂ ਨੇ ਗੁਰਦੁਆਰਾ ਮਹਿਤਾਬਗੜ੍ਹ ਤੇ ਰਾਤ ਦੋ ਵਜੇ ਅਟੈਕ ਕੀਤਾ। ਇਹ ਜੋ ਦੱਸ ਰਿਹਾ ਕੋਈ ਪ੍ਰਦੀਪ ਸਿਆਗ ਹੈ, ਆਕਾਸ਼ ਹੈ, ਇਹ ਦੋ ਨੂੰ ਪਛਾਣਦੇ ਆ ਜਿਨ੍ਹਾਂ ਨੇ ਹਮਲਾ ਕੀਤਾ। ਇਹ ਮਾਸੂਮ ਬੱਚੇ, ਛੋਟੇ ਛੋਟੇ ਮਾਸੂਮ ਬੱਚੇ ਆ ਜਿਨ੍ਹਾਂ ਨੇ ਹਮਲਾ ਕੀਤਾ ਗਿਆ। ਇਹ ਦੇਖੋ ਬੱਚਾ, ਦਸ ਦਸ ਸਾਲ ਦੇ ਬੱਚਿਆਂ ਤੇ ਹਮਲਾ ਕੀਤਾ ਗਿਆ। ਇਹ ਮਾਸੂਮ ਬੱਚਾ ਦੇਖੋ, ਜਿਸ ਤਰ੍ਹਾਂ ਪਹਿਲਾਂ ਕਿਹਾ ਸੀ ਵੀ ਬੀਜੇਪੀ ਦੇ ਗੁੰਡਿਆਂ ਨੇ ਗੁਰਦੁਆਰੇ ਤੇ ਹਮਲਾ ਕਰਨਾ ਹੈ। ਆਹ ਦੇਖੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖੋ ਕਿੰਨੇ ਮਾਸੂਮ ਬੱਚੇ ਆ, ਕਿੰਨੇ ਮਾਸੂਮ ਬੱਚੇ ਹਮਲਾ ਕੀਤਾ ਗਿਆ। ਨਾ ਬੱਚੇ ਛੱਡੇ ਗਏ, ਨਾ ਬਜ਼ੁਰਗ ਛੱਡੇ ਗਏ। ਇਹ ਦੇਖੋ, ਇਹ ਜਿੱਥੇ ਬਜ਼ੁਰਗਾਂ ਤੇ ਹਮਲਾ ਕੀਤਾ ਗਿਆ।
ਮੇਰੀ ਬਾਂਹ, ਦੋਵੇਂ ਬਾਹਾਂ ਜਿਆਦੀ ਖੱਬੀ ਬਾਂਹ ਵੱਢੀ ਆ, ਮੋਢਾ ਟੁੱਟਾ ਵਾ, ਮੋਢਾ ਤੋੜਦਾ ਬਾਂਹ, ਲੱਕ ਮੇਰਾ ਵੀ ਬਹੁਤ ਫੀਚਰ ਆ, ਮੇਰੀ ਇੱਧਰ ਦੀ ਸੱਜੀ ਬਾਂਹ ਦੇ ਫਾਟਿਆ ਤੇ ਖੂਨ ਮੇਰਾ ਆਪੇ ਬਲੱਡ।
ਇਹ ਦੇਖੋ, ਜਿਹਨੂੰ ਜਿਹਨੂੰ ਪਛਾਣਦੇ ਹੋ, ਕਿਹੜੇ ਕਿਹੜੇ ਬੰਦੇ ਸੀ ਜਿਹਨੂੰ ਪਛਾਣਦੇ, ਕਿਹੜੇ ਕਿਹੜੇ ਬੰਦੇ ਸੀ ਹਮਲਾ ਕਰਨ ਵਾਲੇ?
ਮੈਂ ਆਕਾਸ਼ਦੀਪ ਨੂੰ ਪਛਾਣਦਾ ਜੀ।
ਆਕਾਸ਼ਦੀਪ ਨੂੰ।
ਇੱਕ ਪ੍ਰਦੀਪ ਆ ਉੱਥੇ ਲੰਬਾ ਉਹਨਾਂ ਦਾ।
ਹਾਂਜੀ, ਉਹ ਮੇਰੇ
ਪਰ ਦੋ ਜਾਣਿਆਂ ਨੂੰ ਮੈਂ ਜਾਣਦਾ, ਬਾਕੀ ਪਿੰਡ ਦੀ ਮੰਡੀਰ ਸੀ ਸਾਰੀ ਬਾਹਰ ਦੇ ਸੀ।
ਤੁਸੀਂ ਤੁਸੀਂ ਸੁੱਤੇ ਹੋਏ ਸੀਗੇ?
ਸੁੱਤਿਆਂ ਦੇ ਸਾਡੇ ਹਮਲਾ ਕੀਤਾ ਜੀ ਆ ਕੇ। ਜੇ ਏਡੇ ਸੂਰਮੇ ਸੀ ਦੱਸ ਕੇ ਆਉਂਦੇ।
ਚੜ ਗਿਆ, ਮੈਂ ਆਪ ਹਸਪਤਾਲ ਪਹੁੰਚਾ।
ਸੁੱਤਿਆਂ ਤੇ ਸਾਡੇ ਹਮਲਾ ਕੀਤਾ, ਦੱਸ ਕੇ ਆਉਂਦੇ ਜੇ ਏਡੇ ਸੂਰਮੇ ਸੀ ਤੇ ਫਿਰ ਪਤਾ ਲੱਗਦਾ। ਕੋਈ ਨਹੀਂ ਪੁੱਤ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਸਮਾਂ ਤੇ ਆ ਹੀ ਜਾਣਾ।
ਓਏ ਚੁੱਪ ਕਰ ਜਾ, ਇਹਨਾਂ ਬਚਨ ਕਰ।
ਆਹ ਦੇਖੋ, ਇਹ ਬਜ਼ੁਰਗ ਹੈਗੇ ਆ, ਕਿਸ ਤਰ੍ਹਾਂ ਬਜ਼ੁਰਗ ਹਮਲਾ ਕੀਤਾ ਗਿਆ।
ਇਸ ਤਰ੍ਹਾਂ ਦੇ ਨਾ ਬਚਨ ਕਰ।
ਇਹ ਦੇਖੋ, ਦਸ ਦਸ ਸਾਲ ਦੇ ਮਾਸੂਮ ਬੱਚਿਆਂ ਤੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਗੁਰਦੁਆਰਾ ਮਹਿਤਾਬਗੜ੍ਹ ਮੰਡੀ ਗੋਲੂਵਾਲਾ ਵਿਖੇ। ਨੀਚਤਾ ਦੀ, ਬੇਸ਼ਰਮੀ ਦੀ ਹੱਦ ਹੈ। ਜਦ ਕਿ ਅਸੀਂ ਪਹਿਲਾਂ ਕਿਹਾ ਸੀਗਾ ਵੀ ਗੁਰਦੁਆਰੇ ਤੇ ਹਮਲਾ ਹੋਊਗਾ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਸਭ ਨੂੰ ਮੇਲ ਕੀਤੀ ਗਈ, ਪਰ ਬੀਜੇਪੀ ਦੇ ਐਮਐਲਏ ਜਿਹੜੇ, ਉਹਨਾਂ ਨੇ ਗੁੰਡੇ ਭੇਜੇ ਰਾਤ ਨੂੰ। ਇਹ ਦੇਖੋ, ਇਹ ਮਾਸੂਮ ਬੱਚੇ।
ਦੋ ਘੰਟੇ ਹੋ ਗਏ, ਬਲੱਡ ਨਿਕਲ ਗਿਆ ਮੇਰਾ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਦੱਸੋ ਵੀ ਕਿਸ ਤਰ੍ਹਾਂ ਮਾਸੂਮ ਬੱਚਿਆਂ ਤੇ ਹਮਲਾ ਕੀਤਾ ਗਿਆ। ਦੇਖੋ ਕਿਸ ਤਰ੍ਹਾਂ ਖੂਨ ਦੇ ਬੱਚੇ ਭਰੇ ਆ ਸਾਰੇ।